ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੇਰੇ ਸਾਹਿਬ, ਤੂੰ ਮੈਂ ਮਾਣ ਨਿਮਾਣੀ। ਅਰਦਾਸ ਕਰੀ ਪ੍ਰਭ ਆਪਣੇ ਆਗੈ, ਸੁਣ ਸੁਣ ਜੀਵਾ ਤੇਰੀ ਬਾਣੀ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਨਵਾਂ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ। ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਣ, ਧਨ ਜੋਰਨ ਕੋ ਧਾਇਆ।
ਅੰਤ ਸੰਗ ਕਾਹੂ ਨਹੀਂ ਦੀਨਾ। ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਏ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਨਾਵਾ। ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਜੀਉ ਤਿਹ ਕੋ ਜਗ ਮੈਂ, ਮੁਖ ਤੇ ਹਰ ਚਿਤ ਮੈਂ ਜੁਧ ਵਿਚਾਰੈ। ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਧੀਰਜ ਧਾਮ ਬਨਾਏ ਇਹ ਧਨ, ਬੁੱਧ ਸੋ ਦੀਪਕ ਜਿਉ ਉਜਿਆਰੈ। ਗਿਆਨ ਕੀ ਬਡਨੀ ਮਨੋ ਹਾਥ ਲੈ, ਕਾਤ ਰਤਾ ਕੁਤਵਾਰ ਬੁਹਾਰੈ। ਦਸਮ ਕਥਾ ਭਾਗਵਤ ਕੀ ਭਾਖਾ ਕਰੀ ਬਨਾਏ। ਅਵਰ ਬਾਸਨਾ ਨਾਹੀ ਪ੍ਰਭ, ਧਰਮ ਜੁਧ ਕੀ ਚਾਈ। ਸਗਲ ਦਵਾਰ ਕੋ ਛਾੜ ਕੈ, ਗਇਓ ਤੁਹਾਰੋ ਦਵਾਰ। ਬਾਹਿ ਗਹੀ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਦੜੀ ਛੰਦ। ਗੁਰਹੀਨ ਮੁਕਤ ਨਹੀਂ ਹੋਤ ਦਾਤਾ, ਤੋਹੇ ਕਹੋ ਬਾਤ ਸੁਣ ਬਿਲਮ ਮਾਤਾ। ਗੁਰਹੀਨ ਮੁਕਤ ਨਹੀਂ ਹੋਤ ਦਾਤਾ, ਤੋਹੇ ਕਹੋ ਬਾਤ ਸੁਣ ਬਿਮਲ ਮਾਤਾ। ਗੁਰ ਕਰੈ ਪ੍ਰਥਮ ਤਬ ਹੋਇ ਮੁਕਤਾ, ਕਹਿ ਦੀਨ ਕਾਲ ਤੇ ਜੋਗ ਜੁਗਤਾ। ਬਹੁ ਭਾਂਤ ਦਤ ਡੰਡਵਤ ਕੀਨਾ, ਆਸਾ ਬਹਿਰਤ ਹਰ ਕੋ ਅਧੀਨਾ। ਬਹੁ ਭਾਂਤ ਜੋਗ ਸਾਧਨਾ ਸਾਧ, ਆਦਗ ਜੋਗ ਮਹਿਮਾ ਅਗਾਧ। ਤਬ ਨਮਸਕਾਰ ਕਰ ਦਤ ਦੇਵਾ, ਉਚਰੰਤ ਪਰਮ ਉਸਤਤ ਅਭੇਵਾ। ਜੋਗੀਨ ਜੋਗ ਰਾਜਾਨ ਰਾਜ, ਅਨ ਭੂਤ ਅੰਗ ਜਹ ਤਹ ਬਿਰਾਜ। ਜਲ ਥਲ ਬਿਆਪ ਜਿਹ ਤੇਜ ਏਕਾ। ਗਾਵੰਤ ਜਸ ਮੁਨ ਗਨ ਅਨੇਕਾ। ਜਿਹ ਨੇਤ ਨੇਤਾ ਪਾਖੰਤ ਨਿਗਮਾ। ਤੇ ਆਦਿ ਅੰਤ ਮਧੈ ਅਗੰਮ। ਜਿਹ ਏਕ ਰੂਪ ਕਿੰਨੇ ਅਨੇਕਾ। ਪਉਪੀ ਆਕਾਸ ਕਿੰਨੇ ਬਬੇਕਾ। ਜਲ ਬਾਥਲੇਸ ਜਬ ਠੌਰ ਜਾਨ। ਅਨ ਭੈ ਅਜੂਨ ਅਨ ਆਸਮਾਨ। ਪਾਵਨ ਪ੍ਰਸਿੱਧ ਪਰਮੰ ਪਵਨੀਤਾ। ਆਜਾਨ ਬਾਹ ਅਨ ਭਉ ਅਜੀਤਾ। ਪਰਮੰ ਪ੍ਰਸਿੱਧ ਪੂਰਨ ਪੁਰਾਣਾ। ਰਾਜਾਨ ਰਾਜ ਭੋਗੀ ਮਹਾਨ। ਅਨ ਛਜ ਤੇਜ ਅਨ ਪੈ ਪ੍ਰਕਾਸ਼। ਖੜਗਣ ਪ੍ਰਸੰਨ ਪਰਮੰ ਪ੍ਰਭਾਸ। ਆਬਾ ਅਨੰਤ ਬਰਨੀ ਨਾ ਜਾਏ। ਫਿਰ ਫਿਰ ਸਰਬ ਮਤ ਕੋ ਚਲਾਏ। ਅਨ ਸੇਜ ਤੇਜ ਅਨ ਪਉ ਪ੍ਰਕਾਸ਼। ਖੜਗਣ ਪ੍ਰਸੰਨ ਪਰਮੰ ਪ੍ਰਭਾਸ। ਆਬਾ ਅਨੰਤ ਬਰਨੀ ਨਾ ਜਾਏ। ਫਿਰ ਫਿਰ ਸਰਬ ਮਤ ਕੋ ਚਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।